ਬਾਬਾ ਨੰਦ ਸਿੰਘ ਜੀ ਦਾ ਪੰਜ ਸੌ ਛਿਆਨਵੇਵਾਂ ਬਚਨ। ਗੁਰਸਿੱਖ ਸੌਣ ਸਮੇਂ ਸੁਰਤੀ ਨਾਲ ਭਾਵਨਾ ਬਣਾਵੇ ਕਿ ਮੈਂ ਸਤਿਗੁਰੂ ਜੀ ਦੀ ਗੋਦ ਵਿੱਚ ਸੌਣ ਲੱਗਾ ਹਾਂ। ਇਸ ਨਾਲ ਫਿਰ ਮਨ ਗਲਤ ਪਾਸੇ ਨਹੀਂ ਜਾਵੇਗਾ ਤੇ ਸੁਰਤ ਵਿੱਚ ਸਿਮਰਨ ਚੱਲਦਾ ਰਹੇਗਾ। ਬਾਬਾ ਨੰਦ ਸਿੰਘ ਜੀ ਦਾ ਪੰਜ ਸੌ ਸਤਾਨਵੇਵਾਂ ਬਚਨ। ਕੋਈ ਕਿੰਨਾ ਵੱਡਾ ਪਾਪੀ ਹੋਵੇ, ਜੇ ਉਹ ਨਾਮ ਨਾਲ ਜੁੜ ਗਿਆ, ਨਾਮ ਉਸ ਨੂੰ ਵੀ ਤਾਰਨ ਦੀ ਸਮਰੱਥਾ ਰੱਖਦਾ ਹੈ। ਬਾਬਾ ਨੰਦ ਸਿੰਘ ਜੀ ਦਾ ਪੰਜ ਸੌ ਅਠਾਨਵੇਵਾਂ ਬਚਨ। ਗੁਰਬਾਣੀ ਗੰਦੇ ਪਲੀਤ ਮਨਾਂ ਲਈ ਸਾਬਣ ਹੈ ਅਤੇ ਰੋਗੀ ਮਨਾਂ ਲਈ ਗੁਰਬਾਣੀ ਦਵਾਈ ਹੈ। ਇਸ ਲਈ ਮਨ ਟਿਕੇ ਨਾ ਟਿਕੇ, ਗੁਰਬਾਣੀ ਪੜ੍ਹਨੀ ਨਹੀਂ ਛੱਡਣੀ। ਪੜ੍ਹਦੇ ਪੜ੍ਹਦੇ ਇੱਕ ਦਿਨ ਰਸ ਆ ਹੀ ਜਾਵੇਗਾ। ਬਾਬਾ ਨੰਦ ਸਿੰਘ ਜੀ ਦਾ ਪੰਜ ਸੌ ਨੜਿਨਵੇਵਾਂ ਬਚਨ। ਸਿੱਖੀ ਦਾ ਦੂਜਾ ਰੂਪ ਨਿਮਰਤਾ ਹੈ। ਬਾਬਾ ਨੰਦ ਸਿੰਘ ਜੀ ਦਾ ਛੇ ਸੌਵਾਂ ਬਚਨ। ਜੇ ਬਈ ਸਾਡੀ ਕੋਈ ਖੁਸ਼ੀ ਲੈਣਾ ਚਾਹੁੰਦਾ ਹੈ ਤਾਂ ਉਹ ਸਾਨੂੰ ਦੋ ਘੰਟੇ ਸਮਾਂ ਦਿਓ, ਨਿਤਨੇਮ ਕਰੋ, ਸਾਨੂੰ ਮਾਇਆ ਦੀ ਲੋੜ ਨਹੀਂ। ਬਾਬਾ ਨੰਦ ਸਿੰਘ ਜੀ ਦਾ ਛੇ ਸੌ ਪਹਿਲਾ ਬਚਨ। ਜੋ ਨਿਤਨੇਮ ਨਹੀਂ ਕਰਦਾ, ਉਹ ਸਾਡਾ ਕੁਝ ਨਹੀਂ ਲੱਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।